ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਸਿੰਘਾਂ ਨੂੰ ਪਤਾ ਹੀ ਹੈ ਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਦਸ ਸਿੰਘ ਫਸੇ ਹੋਏ ਆ। ਉਹਨਾਂ ਦੀ ਰਿਹਾਈ ਵਾਸਤੇ ਆਪਾਂ ਅੰਮ੍ਰਿਤਸਰ ਮੋਰਚਾ ਰੱਖਿਆ ਹੈ। ਸਾਰਿਆਂ ਨੇ ਭੁੱਖ ਹੜਤਾਲ ਰੱਖੀ ਤੇ ਸਾਰਿਆਂ ਦੀ ਹਾਲਤ ਬਹੁਤ ਸੀਰੀਅਸ ਹੈ। ਅੰਮ੍ਰਿਤਪਾਲ ਦੀ ਮਾਤਾ ਜੀ ਤੇ ਮੇਰੀ ਮਾਤਾ ਜੀ ਤੇ ਹੋਰ ਸਿੰਘਾਂ ਦੀ ਮਾਤਾ ਜੀ ਹਰਾਂ ਦੀ ਬਹੁਤ ਜ਼ਿਆਦਾ ਹਾਲਤ ਸੀਰੀਅਸ ਹੈ ਤੇ ਮੇਰੇ ਦਾਦੂ ਦੀ ਵੀ। ਤੇ ਆਪਾਂ ਵੱਧ ਤੋਂ ਵੱਧ ਇਕੱਠ ਕਰੀਏ। ਭਗਵੰਤ ਮਾਨ ਨੂੰ ਵੀ ਆਹ ਬੇਨਤੀ ਏ ਕਿ ਉਹ ਛੇਤੀ ਤੋਂ ਛੇਤੀ ਸਿੰਘਾਂ ਨੂੰ ਰਿਹਾਈ ਦਿਵਾਵੇ, ਕਿਉਂਕਿ ਭਗਵੰਤ ਮਾਨ, ਜੇ ਤੇਰਾ ਕਿਤੇ ਮੁੰਡਾ ਹੁੰਦਾ ਜਾਂ ਕੁੜੀ ਹੁੰਦੀ, ਉਹਨੂੰ ਕਿਤੇ ਦੋ ਕੁ ਤਿੰਨ ਕੋਈ ਦਿਨ ਦੂਰ ਕੀਤਾ ਹੁੰਦਾ ਤੇ ਤੈਨੂੰ ਕਿਵੇਂ ਦਾ ਲੱਗਦਾ? ਹੁਣ ਮੇਰਾ ਪਾਪਾ ਮੇਰੇ ਤੋਂ ਇੰਨੀ ਇੰਨੀ ਦੂਰ ਏ ਤੇ ਹੁਣ ਮੈਨੂੰ ਪਤਾ ਕਿਵੇਂ ਦਾ ਲੱਗਦਾ ਹੋਵੇਗਾ, ਤੂੰ ਸੋਚ ਕੇ ਵੇਖ। ਆ ਵੀਡੀਓ ਨੂੰ ਸਾਰੇ ਇੰਨਾ ਸ਼ੇਅਰ ਕਰੋ ਕਿ ਭਗਵੰਤ ਮਾਨ ਤੀਕਰ ਆ ਵੀਡੀਓ ਛੇਤੀ ਤੋਂ ਛੇਤੀ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਸਿੰਘਾਂ ਨੂੰ ਪਤਾ ਹੀ ਹੈ ਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਦਸ ਸਿੰਘ ਫਸੇ ਹੋਏ ਆ। ਉਹਨਾਂ ਦੀ ਰਿਹਾਈ ਵਾਸਤੇ ਆਪਾਂ ਅੰਮ੍ਰਿਤਸਰ ਮੋਰਚਾ ਰੱਖਿਆ ਹੈ। ਸਾਰਿਆਂ ਨੇ ਭੁੱਖ ਹੜਤਾਲ ਰੱਖੀ ਤੇ ਸਾਰਿਆਂ ਦੀ ਹਾਲਤ ਬਹੁਤ ਸੀਰੀਅਸ ਹੈ। ਅੰਮ੍ਰਿਤਪਾਲ ਦੀ ਮਾਤਾ ਜੀ ਤੇ ਮੇਰੀ ਮਾਤਾ ਜੀ ਤੇ ਹੋਰ ਸਿੰਘਾਂ ਦੀ ਮਾਤਾ ਜੀ ਹਰਾਂ ਦੀ ਬਹੁਤ ਜ਼ਿਆਦਾ ਹਾਲਤ ਸੀਰੀਅਸ ਹੈ ਤੇ ਮੇਰੇ ਦਾਦੂ ਦੀ ਵੀ। ਤੇ ਆਪਾਂ ਵੱਧ ਤੋਂ ਵੱਧ ਇਕੱਠ ਕਰੀਏ। ਭਗਵੰਤ ਮਾਨ ਨੂੰ ਵੀ ਆਹ ਬੇਨਤੀ ਏ ਕਿ ਉਹ ਛੇਤੀ ਤੋਂ ਛੇਤੀ ਸਿੰਘਾਂ ਨੂੰ ਰਿਹਾਈ ਦਿਵਾਵੇ, ਕਿਉਂਕਿ ਭਗਵੰਤ ਮਾਨ, ਜੇ ਤੇਰਾ ਕਿਤੇ ਮੁੰਡਾ ਹੁੰਦਾ ਜਾਂ ਕੁੜੀ ਹੁੰਦੀ, ਉਹਨੂੰ ਕਿਤੇ ਦੋ ਕੁ ਤਿੰਨ ਕੋਈ ਦਿਨ ਦੂਰ ਕੀਤਾ ਹੁੰਦਾ ਤੇ ਤੈਨੂੰ ਕਿਵੇਂ ਦਾ ਲੱਗਦਾ? ਹੁਣ ਮੇਰਾ ਪਾਪਾ ਮੇਰੇ ਤੋਂ ਇੰਨੀ ਇੰਨੀ ਦੂਰ ਏ ਤੇ ਹੁਣ ਮੈਨੂੰ ਪਤਾ ਕਿਵੇਂ ਦਾ ਲੱਗਦਾ ਹੋਵੇਗਾ, ਤੂੰ ਸੋਚ ਕੇ ਵੇਖ। ਆ ਵੀਡੀਓ ਨੂੰ ਸਾਰੇ ਇੰਨਾ ਸ਼ੇਅਰ ਕਰੋ ਕਿ ਭਗਵੰਤ ਮਾਨ ਤੀਕਰ ਆ ਵੀਡੀਓ ਛੇਤੀ ਤੋਂ ਛੇਤੀ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਸਿੰਘਾਂ ਨੂੰ ਪਤਾ ਹੀ ਹੈ ਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਦਸ ਸਿੰਘ ਫਸੇ ਹੋਏ ਆ। ਉਹਨਾਂ ਦੀ ਰਿਹਾਈ ਵਾਸਤੇ ਆਪਾਂ ਅੰਮ੍ਰਿਤਸਰ ਮੋਰਚਾ ਰੱਖਿਆ ਹੈ। ਸਾਰਿਆਂ ਨੇ ਭੁੱਖ ਹੜਤਾਲ ਰੱਖੀ ਤੇ ਸਾਰਿਆਂ ਦੀ ਹਾਲਤ ਬਹੁਤ ਸੀਰੀਅਸ ਹੈ। ਅੰਮ੍ਰਿਤਪਾਲ ਦੀ ਮਾਤਾ ਜੀ ਤੇ ਮੇਰੀ ਮਾਤਾ ਜੀ ਤੇ ਹੋਰ ਸਿੰਘਾਂ ਦੀ ਮਾਤਾ ਜੀ ਹਰਾਂ ਦੀ ਬਹੁਤ ਜ਼ਿਆਦਾ ਹਾਲਤ ਸੀਰੀਅਸ ਹੈ ਤੇ ਮੇਰੇ ਦਾਦੂ ਦੀ ਵੀ। ਤੇ ਆਪਾਂ ਵੱਧ ਤੋਂ ਵੱਧ ਇਕੱਠ ਕਰੀਏ। ਭਗਵੰਤ ਮਾਨ ਨੂੰ ਵੀ ਆਹ ਬੇਨਤੀ ਏ ਕਿ ਉਹ ਛੇਤੀ ਤੋਂ ਛੇਤੀ ਸਿੰਘਾਂ ਨੂੰ ਰਿਹਾਈ ਦਿਵਾਵੇ, ਕਿਉਂਕਿ ਭਗਵੰਤ ਮਾਨ, ਜੇ ਤੇਰਾ ਕਿਤੇ ਮੁੰਡਾ ਹੁੰਦਾ ਜਾਂ ਕੁੜੀ ਹੁੰਦੀ, ਉਹਨੂੰ ਕਿਤੇ ਦੋ ਕੁ ਤਿੰਨ ਕੋਈ ਦਿਨ ਦੂਰ ਕੀਤਾ ਹੁੰਦਾ ਤੇ ਤੈਨੂੰ ਕਿਵੇਂ ਦਾ ਲੱਗਦਾ? ਹੁਣ ਮੇਰਾ ਪਾਪਾ ਮੇਰੇ ਤੋਂ ਇੰਨੀ ਇੰਨੀ ਦੂਰ ਏ ਤੇ ਹੁਣ ਮੈਨੂੰ ਪਤਾ ਕਿਵੇਂ ਦਾ ਲੱਗਦਾ ਹੋਵੇਗਾ, ਤੂੰ ਸੋਚ ਕੇ ਵੇਖ। ਆ ਵੀਡੀਓ ਨੂੰ ਸਾਰੇ ਇੰਨਾ ਸ਼ੇਅਰ ਕਰੋ ਕਿ ਭਗਵੰਤ ਮਾਨ ਤੀਕਰ ਆ ਵੀਡੀਓ ਛੇਤੀ ਤੋਂ ਛੇਤੀ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।